ਨਹੀਂ ਜੀ, ਦੇਖੋ ਕਨਫੈਸ ਹੁਣ ਸਾਨੂੰ ਤੇ ਹੁਣ ਜ਼ਬਰਦਸਤੀ ਤੁਸੀਂ ਕਿਸੇ ਦੇ ਕਰਕੇ ਰਿਮਾਂਡ ਤੇ ਲੈ ਕੇ ਤੁਸੀਂ ਜੋ ਮਰਜ਼ੀ ਕਨਫੈਸ ਕਰਾ ਲਓ। ਗਿਆਰਾਂ ਵਜੇ ਸਾਨੂੰ ਫੜਿਆ ਦਿਨੇ, ਰਾਤ ਦੇ ਗਿਆਰਾਂ ਵਜੇ ਇਹ ਵੀਡੀਓ ਬਣਾ ਰਹੇ ਆ ਜੀ।
ਗਏ ਸੀ ਜਾਂ ਤੁਹਾਡੇ ਫਾਦਰ ਸਾਹਿਬ ਕਹਿੰਦੇ ਕਿ ਘਰੋਂ ਨਿਕਲੇ ਨੇ ਰਾਤ ਤੇ ਰਈਏ ਤੱਕ ਹੀ ਗਏ ਨੇ, ਤੇ ਫਿਰ ਅੱਗੇ ਕਿਸੇ ਕੰਮ ਗਏ ਸੀ?
ਹਾਂਜੀ, ਨਹੀਂ, ਉਹ ਮੇਰਾ ਫਰੈਂਡ ਸੀਗਾ, ਉਹ ਉਹਦੇ ਨਾਲ ਥੋੜ੍ਹਾ ਗਏ ਸੀ ਅਸੀਂ, ਮਤਲਬ ਇੱਧਰੋਂ ਜਲੰਧਰ ਵੱਲ ਨੂੰ ਗਏ। ਜਲੰਧਰ ਵਾਲੀ ਸਾਈਡ ਇਹਨਾਂ ਰੋਡ ਤੋਂ ਹੀ ਸਾਨੂੰ ਪਿਕ ਕੀਤਾ ਤੇ ਰੋਡ ਤੋਂ ਹੀ ਸਾਨੂੰ ਇਹਨਾਂ ਨੇ ਕਰਕੇ ਕੈਚ ਕਰਕੇ ਤੇ ਮੁੜ ਕੇ ਲੈ ਕੇ ਗਏ ਜੀ ਫਿਲੌਰ ਥਾਣੇ। ਪਹਿਲੋਂ ਕਿਤੇ ਚੌਂਕੀ ਇਹਦਾ ਘੁੰਮਦੇ ਰਹੇ ਲੈ ਕੇ। ਤੁਸੀਂ ਲਾਓ ਗਿਆਰਾਂ ਵਜੇ ਤੋਂ ਸਾਨੂੰ ਇਹਨਾਂ ਨੇ ਫੜ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ ਸਾਨੂੰ ਇਹ ਘੁਮਾਉਂਦੇ ਰਹੇ, ਕਦੀ ਕਿਤੇ ਕਦੀ ਕਿਤੇ। ਹੁਣ ਇਹਨਾਂ ਦੀ ਕੀ ਪਲਾਨਿੰਗ, ਕੀ ਮਨਸ਼ਾ ਸੀ, ਪਰ ਇਹ ਮੈਨੂੰ ਲੱਗਦਾ ਉਹਦੇ 'ਚ ਕਾਮਯਾਬ ਨਹੀਂ ਹੋਏ। ਇਹਨਾਂ ਦੇ ਕੋਈ ਹੋਰ ਵੀ ਮੈਨੂੰ ਲੱਗਦਾ ਇਹਨਾਂ ਕੇਸ ਵੱਡਾ ਕਰਨਾ ਸੀ, ਪਰ ਉੱਤੇ ਸਾਡੇ ਘਰ ਦੇ ਪਹੁੰਚ ਗਏ ਉੱਥੇ ਲੋਕੇਸ਼ਨ ਕਿਸ ਤਰ੍ਹਾਂ ਨਿਕਲ ਕਢਾ ਕੇ ਬਾਅਦ ਦੇ ਵਿੱਚ ਫਟਾਫਟ ਇਹਨਾਂ ਨੇ ਕਰਕੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਸਾਨੂੰ ਲੈ ਕੇ ਮੁੜ ਕੇ ਮੈਡੀਕਲ ਕਰਾਉਣ ਲਈ ਲੈ ਕੇ ਗਏ।
ਸੋ ਕੋਈ ਨਾਕਾਬੰਦੀ ਸੀਗੀ ਜਦੋਂ ਰੋਕਿਆ ਤੁਹਾਨੂੰ, ਕੋਈ ਚੈਕਿੰਗ ਕਰਦੇ ਪਏ ਸੀ ਜਾਂ?
ਨਹੀਂ ਨਹੀਂ, ਕੋਈ ਨਾਕਾਬੰਦੀ ਨਹੀਂ, ਇਹਨਾਂ ਨੇ ਸਾਨੂੰ ਇੱਦਾਂ ਰੋਕਿਆ ਆਣ ਕੇ ਪਿੱਛੋਂ ਗੱਡੀ, ਅਸੀਂ ਆਪਣੀ ਨਾਰਮਲ ਜਾ ਰਹੇ ਸੀਗੇ, ਦੋ ਗੱਡੀਆਂ ਦੇ ਆ ਕੇ ਪਿੱਛੋਂ ਇਹਨਾਂ ਨੇ ਰੋਕਿਆ ਸਾਨੂੰ।
ਹਰਪ੍ਰੀਤ ਜੀ, ਤੁਹਾਡੇ ਪਰਿਵਾਰ ਨੇ ਦੱਸਿਆ ਉਦੋਂ ਗੱਲਬਾਤ ਹੋਈ ਤੇ ਤੁਸੀਂ ਪਹਿਲਾਂ ਦੁਬਈ ਸੀਗੇ, ਫਿਰ ਵਾਪਸ ਆਏ ਹੋ, ਉੱਥੇ ਟਰਾਂਸਪੋਰਟ ਦਾ ਕੰਮ ਕਰਦੇ?
ਹਾਂਜੀ ਹਾਂਜੀ, ਬਿਲਕੁਲ, ਉੱਥੇ ਟਰਾਂਸਪੋਰਟ ਦਾ ਕੰਮ ਕਰਦੇ ਸੀ। ਇਕੱਠੇ ਸਾਡਾ ਪਰਿਵਾਰ ਦਾ ਹੀ ਕੰਮ ਜਿਹੜਾ, ਹਾਂਜੀ, ਉਹ ਵੀ ਉੱਥੇ ਦੇ ਕਰਦੇ ਸੀ। ਮੈਂ ਦੋ ਹਜ਼ਾਰ ਵੀਹ ਤੇ ਕਰੋਨਾ ਤੋਂ ਬਾਅਦ ਹਾਂਜੀ ਮੈਂ ਆਇਆ ਸੀਗਾ ਇੱਥੇ। ਹਾਂਜੀ
ਸੋ ਜੇਲ੍ਹ ਦੇ ਜਦੋਂ ਅੰਦਰ ਰਹੇ ਹੋ, ਪਟਿਆਲਾ ਜੇਲ੍ਹ 'ਚ ਰਹੇ, ਤੇ ਕਿਵੇਂ ਉੱਥੇ ਹਾਲਾਤ ਸੀਗੇ? ਕੋਈ ਅੰਦਰ ਗੱਲਬਾਤ ਕਿਸੇ ਨਾਲ ਹੋਈ ਹੋਵੇ ਜਾਂ ਬਾਹਰ ਤੁਸੀਂ ਆਉਣ ਵਾਸਤੇ ਜ਼ਮਾਨਤ ਅਰਜ਼ੀ ਵੀ ਲਾਈ ਹੋਈ ਸੀ, ਜ਼ਮਾਨਤ ਮਿਲੀ ਹੈ? ਜ਼ਮਾਨਤ ਤੁਹਾਨੂੰ ਪੱਚੀ ਤਰੀਕ ਦੀ ਮਿਲੀ ਹੋਈ ਹੈ ਤੇ ਸੋਮਵਾਰ ਨੂੰ ਤੁਸੀਂ ਜਿਹੜਾ ਘਰ ਪਹੁੰਚ ਸਕੇ।
ਹਾਂਜੀ, ਉਹ ਨਹੀਂ, ਜੇਲ੍ਹ ਪਟਿਆਲਾ ਜੇਲ੍ਹ ਹੀ ਸੀਗੀ, ਉੱਥੇ ਉਹਨਾਂ ਨੇ ਸਾਨੂੰ ਰੱਖਿਆ ਸੀ ਜੇਲ੍ਹ ਪ੍ਰਸ਼ਾਸਨ ਨੇ। ਠੀਕ ਹੈ, ਉਹ ਚੱਕੀਆਂ ਦੇ ਵਿੱਚ ਰੱਖਦੇ ਆ ਜੀ, ਜਿੱਦਾਂ ਸਾਨੂੰ ਥੋੜ੍ਹੇ ਕਹਿੰਦੇ ਤੁਹਾਡੀ ਸੇਫਟੀ ਵਾਸਤੇ ਬਾਹਰ ਤੇ ਨਹੀਂ ਆਉਣ ਜਾਣ ਦਿੰਦੇ, ਉੱਦਾਂ ਉਹਨਾਂ ਨੇ ਅੰਦਰ ਹੀ ਸਾਨੂੰ ਬੰਦ ਕਰਕੇ ਰੱਖਿਆ ਸੀਗਾ। ਤੇ ਬਾਕੀ ਹਾਂਜੀ, ਜ਼ਮਾਨਤ ਜਿਹੜੀ ਸਾਡੀ ਵੀਰਵਾਰ ਦੀ ਹੋਈ ਆ ਤੇ ਉਹ ਕੁਛ ਇਹ ਕਹਿੰਦੇ ਜੀ ਕੁਛ ਉਹਨਾਂ ਨੇ ਜੱਜ ਦੇ ਰੀਡਰ ਨੇ ਕੋਈ ਧਾਰਾ ਵਿੱਚ ਐਡ ਨਹੀਂ ਕੀਤੀ, ਉਹਦਾ ਕਰਕੇ ਫਿਰ ਮਤਲਬ ਇਹ ਲੇਟ ਹੁੰਦੀ ਗਈ ਜੀ।
ਪੁਲਿਸ ਨੇ ਕਿਹਾ ਕਿ ਹਰਪ੍ਰੀਤ ਸਿੰਘ ਹੋਰਾਂ ਨੇ ਖੁਦ ਕਨਫੈਸ ਕੀਤਾ ਕਿ ਡਰੱਗ ਲਿਆ ਉਹਨਾਂ ਨੇ।
ਨਹੀਂ ਜੀ, ਦੇਖੋ ਕਨਫੈਸ ਹੁਣ ਸਾਨੂੰ ਤੇ ਹੁਣ ਜ਼ਬਰਦਸਤੀ ਤੁਸੀਂ ਕਿਸੇ ਦੇ ਕਰਕੇ ਰਿਮਾਂਡ ਤੇ ਲੈ ਕੇ ਤੁਸੀਂ ਜੋ ਮਰਜ਼ੀ ਕਨਫੈਸ ਕਰਾ ਲਓ। ਗੱਲ ਤੇ ਇਹ ਹੈ ਨਾ ਕਿ ਇਹ ਤੇ ਹਾਂਜੀ ਵੀਡੀਓ ਬਣਾ ਲਓ, ਜੋ ਮਰਜ਼ੀ ਕਰਵਾ ਲਓ। ਜਦੋਂ ਤੁਸੀਂ ਟੌਰਚਰ ਕਰਦੇ ਆ ਇਹ ਪੁਲਿਸ ਵਾਲੇ, ਇਹ ਬਕਾਇਦਾ ਸਾਰਿਆਂ ਨੂੰ ਪਤਾ, ਸਾਰੇ ਪਤਾ ਹੀ ਹੈ punjab police ਦਾ ਕੀ ਰੋਲ ਹੈ, ਕਿੱਦਾਂ ਦਾ ਰੋਲ ਹੈ ਜੀ।
ਪੁਲਿਸ ਨੇ ਕਿਹਾ ਕਿ ਸਾਡੇ ਕੋਲ ਗੱਡੀ 'ਚ ਜਿਹੜਾ ਸਮਾਨ ਸੀਗਾ, ਲਾਈਟਰ ਜਾਂ ਬਾਕੀ ਹੋਰ ਸਮਾਨ, ਉਸ 'ਚ ਕੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ? ਕਹਿੰਦੇ ਵੀਡੀਓ ਵੀ ਅਸੀਂ ਬਣਾਈ ਹੈ ਜੀ।
ਨਹੀਂ, ਵੀਡੀਓ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਇਹਨਾਂ ਨੇ ਗਿਆਰਾਂ ਵਜੇ ਸਾਨੂੰ ਫੜਿਆ ਦਿਨੇ, ਰਾਤ ਦੇ ਗਿਆਰਾਂ ਵਜੇ ਇਹ ਵੀਡੀਓ ਬਣਾ ਰਹੇ ਆ ਜੀ। ਤੇ ਜਿਹੜੇ ਕੋਈ ਕਹਿ ਰਿਹਾ ਜਾਂ ਲਾਈਟਰ ਹੈ ਜਾਂ ਕੋਈ ਵੀ ਸਮਾਨ ਜੋ ਇਹਨਾਂ ਨੇ ਪਾਇਆ, ਪਹਿਲੀ ਗੱਲ ਸਾਨੂੰ ਤੇ ਪਤਾ ਨਹੀਂ, ਸਾਡੇ ਕੋਲ ਨਾ ਕੁਝ ਵੀ ਬਰਾਮਦ ਨਹੀਂ ਹੋਇਆ। ਜਦੋਂ ਇਹਨਾਂ ਸਾਡੀਆਂ ਜੇਬਾਂ, ਫੋਨ ਇਹਨਾਂ ਨੇ ਦੋਵੇਂ ਮੇਰੇ ਲੈ ਲਏ ਆ ਬਕਾਇਦਾ। ਜੇ ਕੁਝ ਫੜਿਆ ਜਾਂਦਾ ਇਹ ਮੇਰੇ ਘਰਦਿਆਂ ਨੂੰ ਤੇ ਕਮ ਸੇ ਕਮ ਸਾਨੂੰ ਇਹ ਪਰਚਾ ਕੱਟ ਕੇ ਤੇ ਘਰਦਿਆਂ ਨੂੰ ਇਨਫੋਰਮ ਕਰਦੇ। ਇਹ ਬਕਾਇਦਾ ਮੈਸੇਜ ਭੇਜ ਰਹੇ ਆ ਵੀ ਨਹੀਂ ਅਸੀਂ ਬਿਜ਼ੀ ਆ, ਮੈਂ ਬਿਜ਼ੀ ਆ, ਮੇਰੇ ਫੋਨ ਤੇ ਮੈਸੇਜ ਆ ਰਹੇ ਘਰ ਕੀ ਨਹੀਂ ਮੈਂ ਬਾਅਦ 'ਚ ਕਾਲ ਕਰਦਾ, ਬਾਅਦ 'ਚ ਕਾਲ ਕਰਦਾ, ਫੋਨ ਬੰਦ ਕਰ ਦਿੱਤੇ ਜਾਣੇ ਤੇ ਇਹ ਤੇ ਫਿਰ ਇਹਦੇ ਵਿੱਚ ਕਨਸਪੀਰੇਸੀ ਸਿੱਧੀ ਜੀ ਆ।
ਜੇ ਸੱਚੇ ਸੀਗੇ, ਜੇ ਸਾਡੇ ਕੋਲ ਕੁਝ ਫੜਿਆ ਤੇ ਸਾਨੂੰ ਉਦੋਂ ਹੀ ਇਹ ਪਰਿਵਾਰ ਨੂੰ ਇਤਲਾਹ ਦਿੰਦੇ, ਨਾਲੇ ਪਰਚਾ ਕੱਟ ਕੇ ਤੇ ਸਾਨੂੰ ਉਦੋਂ ਹੀ ਮੈਡੀਕਲ ਕਰਾ ਕੇ ਸਾਡਾ ਤੇ ਕਰਦੇ। ਇਹ ਰਾਤ ਦੇ ਜਿਹੜੇ ਮਤਲਬ ਦਸ ਬਾਰਾਂ ਘੰਟੇ ਦਾ ਜਿਹੜਾ ਇਹਨਾਂ ਨੇ ਸਾਨੂੰ ਮਤਲਬ ਕਦੀ ਕਿਸ ਥਾਣੇ, ਕਦੀ ਕਿਸੇ ਚੌਂਕੀ, ਇਹ ਤੇ ਫਿਰ ਸਿੱਧਾ ਜਿਹਾ ਹੀ ਲੱਗਦਾ ਕਿ ਹੈ ਹੀ ਸ਼ੱਕੀ ਸੀਗਾ ਕੰਮ। ਇਹ ਤੇ ਸ- ਸਾਰੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਜਦੋਂ ਮਤਲਬ ਕੋਈ ਕਾਰ ਕਾਂਡ ਹੁੰਦਾ ਜਾਂ ਕਿਤੇ ਰੋਕਿਆ ਇਹਨਾਂ ਨੇ, ਤੇ ਮੌਕੇ ਤੇ ਵੀਡੀਓਗ੍ਰਾਫੀ, ਅੱਜ ਕੱਲ੍ਹ ਕਾਨੂੰਨ ਹੈ ਜੀ ਵੀਡੀਓਗ੍ਰਾਫੀ ਕਰਨ ਦਾ, ਤੇ ਇਹ ਰਾਤ ਨੂੰ ਕਰ ਰਹੇ। ਹਾਂਜੀ।
ਸੋ ਅ, ਤੁਸੀਂ amritpal singh ਹੋਰਾਂ ਤੋਂ ਅ, ਕਿੰਨੇ ਕੁ ਵੱਡੇ ਹੋ ਤੇ ਅ, ਹੁੰਦੀ ਰਹਿੰਦੀ ਹੈ ਗੱਲ ਭਾਈ ਸਾਹਿਬ ਉਹਨਾਂ ਨਾਲ?
ਹਾਂਜੀ, ਮੈਂ ਚਾਰ ਸਾਲ ਵੱਡਾ ਜੀ ਉਹਨਾਂ ਨਾਲੋਂ। ਹਾਂਜੀ, ਗੱਲ ਆ ਮੇਰੇ ਜ- ਮਤਲਬ ਆ ਕੇ ਤੇ ਨਹੀਂ ਹੋਈ ਉਦਾਂ ਪਹਿਲੋਂ। ਹਾਂਜੀ, ਇਹ ਵੋਟਾਂ ਤੋਂ ਬਾਅਦ ਇੱਕ ਵਾਰੀ ਹੋਈ ਗੱਲ। ਹਾਂਜੀ, ਉਦੋਂ ਜਦੋਂ ਫੋਨ ਆਉਣ ਲੱਗਿਆ, ਹੁਣ ਤੇ ਤੁਹਾਨੂੰ ਪਤਾ ਵੀਹ ਕੁ ਦਿਨ ਤੋਂ ਤੇ ਇੱਥੇ ਸੀਗੇ ਜੇਲ੍ਹ ਦੇ ਵਿੱਚ, ਤੇ ਹੁਣ ਨਹੀਂ ਗੱਲ ਹੋਈ ਅਜੇ। ਹੁਣ ਉਹ ਕਰਦੇ ਆ ਜੀ ਗੱਲ, ਇੱਕ ਅੱਧੇ ਦਿਨ ਚ ਆਉਂਦਾ ਫੋਨ ਤੇ।